ਪੁੱਤ ਮੇਰੀ ਗੱਲ ਸੁਣ, ਜਦ ਤੂੰ ਐਡੀ ਦੂਰ ਆਈ ਆਂ, ਗਲਾਸ ਪਾਣੀ ਦਾ ਨਹੀਂ ਪੀ ਸਕਦੀ?
ਓਹੋ ਮੰਮੀ, ਜੇ ਪਾਣੀ ਦਾ ਗਲਾਸ ਪਿਆ ਦੋਗੇ ਫਿਰ ਕਿਹੜਾ ਕੋਈ ਆਫਤ ਆ ਜੂ ਵੀ ਇੱਧਰ ਦੀ ਦੁਨੀਆ ਇੱਧਰ ਹੋ ਜੂਗੀ? ਹਾਂ।
ਕੋਈ ਆਫਤ ਨਹੀਂ।
ਕਿਉਂ ਕਾ ਰੱਖਿਆ ਤੁਸੀਂ? ਕੀ ਹੋਇਆ ਮਾਂ?
ਪਾਣੀ ਮੰਗਦੀ ਐ, ਹੁਣ ਇਹ ਪਾਣੀ ਨਹੀਂ ਲੈ ਕੇ ਪੀ ਸਕਦੀ? ਹੁਣ ਤੂੰ ਬਿਮਾਰ ਐ, ਹੁਣ ਮੈਂ ਤਾਂ ਤੇਰੀ ਜਗਟ ਦੀ ਐ, ਠੰਡ ਇੰਨੀ ਐ, ਮੈਂ ਕਿਹਾ ਚੱਲ ਮਾੜਾ ਜਿਹਾ ਭਾਈ ਚੜਾਈ ਪਾ ਲਿਆ ਕਰੂ।
ਨਾ ਬਈ ਤੂੰ ਆਪ ਵੀ ਦੇਖ ਲੈ ਹੁਣ, ਤੈਨੂੰ ਮਾਂ ਪਾਣੀ ਦੇਊਗੀ ਹੈ?
ਨਾ ਕੀ ਗੱਲ ਹੋ ਗਈ ਯਾਰ, ਕੀ ਕਰਦੇ ਹੋ? ਉਧਰੋਂ ਤੁਹਾਡੀ ਸਵੇਰੇ ਲੈਕਚਰ, ਉਧਰੋਂ ਦੁਪਹਿਰੇ ਲੈਕਚਰ, ਉਧਰੋਂ ਤੁਹਾਡਾ ਸ਼ਾਮ ਨੂੰ ਲੈਕਚਰ, ਤਿੰਨੇ ਟਾਈਮ ਤੁਹਾਨੂੰ ਲੜਾਈ ਬਿਨਾਂ ਚੈਨ ਹੀ ਨਹੀਂ ਆਉਂਦਾ। ਪਤਾ ਨਹੀਂ ਕੀ ਖਾਂਦੀ ਹੋ ਸੱਸ ਨੂੰ ਕੀ ਨਾ, ਮਗਰੋਂ ਘਰੇ ਕਿਚ ਕਿਚ ਕਰੀ ਰੱਖਦੀ ਹੋ ਨੇਮ ਤੋਂ। ਹਾਂ।
ਮੈਂ ਖਾਣ ਨੂੰ ਤਾਂ ਲਿਆ ਕੇ ਰੱਖਦੇ ਸਾਡੇ ਵਾਸਤੇ ਫਲ ਫਰੂਟ।
ਓਹੋ ਮੰਮੀ, ਸਾਰਾ ਕੁਝ ਤਾਂ ਪਿਆ ਰਸੋਈ 'ਚ, ਖਾ ਵੀ ਸਕਦੇ ਹੋ, ਤੁਹਾਡੇ ਕਿਹੜਾ ਹੱਥ ਫੜਿਆ। ਹਾਂ ਸੱਚ ਦੀਦੀ, ਮੈਨੂੰ ਵੀਰੇ ਦਾ ਫੋਨ ਗਿਆ ਸੀ, ਕਹਿੰਦੇ ਤੁਹਾਡੀ ਤਬੀਅਤ ਖਰਾਬ ਆ, ਕੀ ਹੋ ਗਿਆ ਤੁਹਾਨੂੰ?
ਮੇਰੇ ਸੈੱਲ ਘਟੇ ਹੋਏ ਨੇ, ਬੁਖਾਰ ਚੜਦਾ ਮੈਨੂੰ, ਤੈਨੂੰ ਤਾਂ ਨਹੀਂ ਹੈਗਾ ਕਾਸੇ ਦਾ।
ਓਹੋ ਦੀਦੀ, ਤੁਹਾਨੂੰ ਬੁਖਾਰ ਤਾਂ ਚੜਨਾ ਹੀ ਆ, ਤੁਸੀਂ ਸਵੇਰੇ ਰੋਟੀਆਂ, ਦੁਪਹਿਰੇ ਰੋਟੀਆਂ, ਸ਼ਾਮ ਨੂੰ ਰੋਟੀਆਂ, ਤੁਹਾਨੂੰ ਐ ਨਹੀਂ ਵੀ ਡਰਾਈ ਫਰੂਟ ਖਾਵੋ, ਫਰੂਟ ਖਾਵੋ, ਆ ਰੋਟੀਆਂ ਨਾਲ ਤਾਂ ਫਿਰ ਸੈੱਲ ਹੀ ਉਹ ਹੋਣੇ ਆ, ਹੋਰ ਕੀ ਹੋਣਾ, ਉਹੀ ਡਾਈਟ।
ਹਾਂ ਤੂੰ ਸਾਨੂੰ ਲਿਆ ਕੇ ਦਿੰਨੀ ਆ ਨਾ, ਤਨਖਾਹ ਫੜਾਉਣੀ ਆ ਨਾ ਸਾਨੂੰ ਲਿਆ ਲਿਆ ਕੇ।
ਦੀਦੀ ਸਾਰਾ ਕੁਝ ਅੰਦਰ ਪਿਆ ਰਸੋਈ 'ਚ, ਮੈਂ ਕਿਹੜਾ ਜਿੰਦਾ ਲਾਇਆ ਵੀ ਮੈਂ ਚਾਬੀ ਨਾਲ।
ਜੇ ਅੰਦਰ ਪਿਆ ਮੇਰਾ ਬੰਦਾ ਹੀ ਲੈ ਕੇ ਆਉਂਦਾ।
ਓਹੋ, ਜਿਹਨੇ ਮਰਜ਼ੀ ਲਿਆਂਦੇ, ਹੁਣ ਘਰ ਦੇ ਵਿੱਚ ਇਕੱਠੇ ਰਹਿ ਰਹੇ ਆ, ਖਾ ਪੀ ਸਕਦੇ ਆ, ਇਹ ਥੋੜੀ ਆ ਵੀ ਇੱਕ ਜਣੇ ਨੇ ਲਿਆਂਦਾ ਇੱਕੋ ਹੀ ਖਾਊਗਾ, ਦੂਜਾ ਉਹਨੂੰ ਹੱਥ ਨਹੀਂ ਲਾ ਸਕਦਾ। ਤੁਸੀਂ ਵੀ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਜਾਂਦੇ ਦੀਦੀ।
ਇਹਦੇ ਨਾਲ ਕਾਹਨੂੰ ਖਾਣੀ ਐ, ਤੇਰੀ ਦਵਾਈ ਲਈ ਹੋਈ ਭੋਰਾ, ਅੰਦਰ ਜਾ ਕੇ ਪੈ ਜਾ।
ਦੇਖ ਲਾ ਮਾਂ,
ਹਾਂ, ਇਹ ਤਾਂ ਬਰਾਟਾ ਛੱਡੂਗੀ ਉਹ। ਚੱਲ ਵੀਰ ਤੂੰ
ਪੈ ਜਾ ਪੈ ਜਾ ਜਾ ਕੇ, ਮੇਰਾ ਤਾਂ ਆਪ ਸਿਰ ਦੁਖਦਾ, ਮੈਂ ਤਾਂ ਆਪ ਹੀ ਅੰਦਰ ਜਾ ਕੇ ਪੈਂਦੀ ਆ, ਇੱਕ ਤੁਹਾਡੇ ਨਾਲ ਬੈਠ ਕੇ ਤਾਂ ਮੇਰਾ ਦਿਮਾਗ ਹੋਰ ਖਰਾਬ ਹੋ ਗਿਆ।
ਜਾ ਜਾ ਪੈ ਜਾ। ਬਾਹਲਾ ਕੰਨ ਖਾਨੀ ਆ ਭਾਈ ਤੁਸੀਂ ਤਾਂ ਰਲ ਮਿਲ ਕੇ।
ਦੇਖ ਲਾ, ਖਾ ਲਈਏ ਤੂੰ ਪੂੜੇ ਹੁਣ।
ਹੋਰ
ਕਹਿੰਦੀ ਸੀ ਨਾ,
ਕੂੜੇ ਹੁਣ ਦੇ ਦੇ ਜੀ, ਚਾਰ ਸੁਣਾ ਗਈ ਚਮਾ ਤੇ ਪਾਣੀ ਦਾ ਗਲਾਸ ਤਾਂ ਕੀ ਪੀਣਾ ਤੀ, ਹੁਣ ਚਾਰ ਸੁਣਾ ਗਈ।
ਮੈਂ ਤੁਹਾਨੂੰ ਕੀ ਕਿਹਾ ਸੀ?
ਹਾਂ ਹਾਂ,
ਮੈਂ ਕਹੀ ਸੀ ਨਾ ਪਹਿਲਾਂ ਗੱਲ ਵੀ ਉਹ ਕਰਨ ਵਾਲੀ ਦਿਖਦੀ ਹੈ ਕੁਛ, ਦੱਸ।
ਕੋਈ ਨਾ ਪੁੱਤ, ਹੁਣ ਦਵਾਈ ਬੂਟੀ ਲੈ ਲੈ, ਹੁਣ ਤੂੰ ਦੇਖ ਆਪਾਂ ਰਲ ਮਿਲ ਕੇ ਕਰ ਲੈਣੀ ਪੁੱਤ, ਮੈਂ ਤੇਰੇ ਨਾਲ ਕਰਾ ਦਿਆ ਕਰੂੰ, ਉਹਨੂੰ ਵੀ ਕਹੂੰਗੀ ਵੀ ਮਾੜਾ ਮੋਟਾ ਇਹਨਾਂ ਨਾਲ ਭਾਈ ਕਰਾਇਆ ਕਰ, ਕੋਈ ਗੱਲ ਨੀ ਪੁੱਤ।
ਮਾਤਾ ਦੇਖ ਮੇਰੀ ਗੱਲ ਸੁਣ, ਮੈਥੋਂ ਵੀ ਨਹੀਂ ਹੁੰਦਾ ਫਿਰ ਇੰਨਾ ਕੰਮ ਹੁਣ, ਮੈਂ ਮਸ਼ੀਨ ਥੋੜੀਆਂ, ਇਨਸਾਨ ਆ ਮੈਂ ਵੀ, ਕੋਈ ਸਾਰਾ ਦਿਨ ਕੰਮ ਕਰਦੀ ਫਿਰੀ ਆਵਾਂ।
ਚੱਲ ਹੁਣ ਦਵਾਈ ਬੂਟੀ ਲੈ ਲਈ, ਕੋਈ ਨਾ, ਮੈਂ ਝੱਟ ਲੋਟ ਆ ਜਾਈਂ, ਪੈ ਜਾ ਕੋਈ ਨਾ। ਮੈਂ ਹਾਂ,
ਮੈਥੋਂ ਨਹੀਂ ਹੁੰਦਾ ਹੁਣ ਕੰਮ ਕੁੰਮ, ਦਵਾਈ ਬੂਟੀ ਲੈ ਕੇ ਵੀ ਮੈਂ ਤੁਹਾਡੇ ਕੰਮ ਕਰਦੀ ਫਿਰੀ ਜਾਵਾਂ।
ਮੈਂ ਉਹਨੂੰ ਕਹਿ, ਮੈਂ ਕਹਿੰਦੀ ਵੀ ਚਾਹ ਦੀ ਘੁੱਟ ਕਰ ਲੈ।
ਉਹਨੂੰ ਤਾਂ ਤੂੰ ਜਮੀ ਤਾੜ ਕੇ ਨਹੀਂ ਕਹਿੰਦੀ ਜਮੀ ਵੀ, ਜਾ ਕੇ ਉਹਨੂੰ ਕਹਿ ਮੈਥੋਂ ਨਹੀਂ ਕੰਮ ਕੁੰਮ ਹੁੰਦਾ ਹੁਣ ਕੋਈ।
ਮੈਂ ਕਹਿੰਦੀ ਆ ਭਾਈ ਚਾਹ ਦੀ ਘੁੱਟ ਕਰ ਲੈ, ਨਾਲੇ ਘੁੱਟ ਮੈਂ ਪੀ ਲੂੰ, ਨਾਲੇ ਉਹਨੂੰ ਦੇ ਦੇ, ਬਿਮਾਰ ਆ ਉਹ। ਹੋਰ ਕਹਿਣੀ ਆ ਮੈਂ ਉਹਨੂੰ। ਮੈਂ ਤਾਂ ਬਹੁਤ ਆ ਭਾਈ, ਤੁਹਾਨੂੰ ਤਾਂ ਕੰਮ ਚੱਲਣਾ ਨਹੀਂ ਤੁਹਾਡਾ, ਤੁਸੀਂ ਤਾਂ ਲੜੀ ਬਹੁਤ ਚਾਹੁੰਦੀ ਆ।
ਸਾਰਾ ਦਿਨ ਇਹੀ ਕੁਛ ਰਹਿੰਦਾ ਉਰੇ, ਬਿਮਾਰ ਹੋ ਕੇ ਵੀ ਕਰੀ ਜਾਓ ਇਹਨਾਂ ਦੇ ਕੰਮ।